ਚਟਨੀ ਤਾਂ ਤੁਸੀਂ ਬਹੁਤ ਵਾਰ ਬਣਾ ਕੇ ਖਾਧੀ ਹੋਊਗੀ, ਪਰ ਇਸ ਤਰੀਕੇ ਨਾਲ ਤੁਸੀਂ ਚਟਨੀ ਕਦੇ ਵੀ ਨਹੀਂ ਬਣਾਈ ਹੋਣੀ ਤੇ ਬਹੁਤ ਹੀ ਸਵਾਦ ਚਟਨੀ ਬਣਦੀ ਏ। ਵੈਸੇ ਵੀ ਚਟਨੀ ਪੰਜਾਬੀ ਦੇ ਘਰਾਂ ਵਿੱਚ ਆਮ ਤੌਰ ਤੇ ਗਰਮੀਆਂ ਦੇ ਦਿਨਾਂ ਵਿੱਚ ਬਣਾਈ ਜਾਂਦੀ ਹੈ ਤੇ ਨਾ ਵੀ ਭੁੱਖ ਹੋਵੇ ਤਾਂ ਵੀ ਬੰਦਾ ਵੀ ਇੱਕ ਦੋ ਰੋਟੀਆਂ ਖਾ ਹੀ ਲੈਂਦਾ ਚਟਨੀ ਦੇ ਨਾਲ। ਤੇ ਇੱਥੇ ਆਪਾਂ ਹਰੇ ਚਣੇ ਧੋ ਕੇ ਲੈ ਲਏ ਨੇ, ਪਿਆਜ਼ ਕੱਟ ਲਏ ਨੇ ਤੇ ਹਰੀਆਂ ਮਿਰਚਾਂ ਲੈ ਲਈਆਂ ਨੇ ਤੇ ਨਾਲ ਆਪਾਂ ਨਮਕ ਲਿਆ ਏ। ਸਭ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ ਨੂੰ ਟੇਸਟ ਦੇ ਅਕੋਰਡਿੰਗ ਨਮਕ ਪਾ ਕੇ ਆਪਾਂ ਕੁੱਟ ਲਵਾਂਗੇ। ਪਿਆਜ਼ ਮੈਂ ਇੱਥੇ ਦੋ ਕੱਟੇ ਨੇ ਤੇ ਪਾਈਆ ਕੁ ਦੇ ਕਰੀਬ ਆਪਣੇ ਹਰੇ ਚਣੇ ਨੇ। ਤੇ ਹਰੇ ਚਣਿਆਂ ਦੀ ਜਿਹੜੀ ਚਟਨੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਏ। ਮੈਂ ਇੱਥੇ ਛੇ ਤੋਂ ਸੱਤ ਹਰੀਆਂ ਮਿਰਚਾਂ ਲਈਆਂ ਨੇ। ਮਿਰਚਾਂ ਇਹ ਠੀਕ ਜਿਹੀਆਂ ਸੀ, ਜ਼ਿਆਦਾ ਕੌੜੀਆਂ ਵੀ ਨਹੀਂ ਸੀਗੀਆਂ। ਤੇ ਤੁਸੀਂ ਮਿਰਚਾਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਲੈਣੀਆਂ ਵਾ। ਅਗਰ ਤੁਸੀਂ ਥੋੜ੍ਹੀ ਜਿਹੀ ਤਿੱਖੀ ਚਟਨੀ ਖਾਣੀ ਪਸੰਦ ਕਰਦੇ ਹੋ ਤਾਂ ਤੁਸੀਂ ਮਿਰਚਾਂ ਜ਼ਿਆਦਾ ਲੈ ਸਕਦੇ ਹੋ, ਨਹੀਂ ਤੁਸੀਂ ਦੋ ਤੋਂ ਤਿੰਨ ਮਿਰਚਾਂ ਪਾ ਕੇ ਵੀ ਚਟਨੀ ਬਣਾ ਸਕਦੇ ਹੋ। ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪੀਸ ਲੈਣਾ, ਇਹਨਾਂ ਦੇ ਬੀਜ ਆ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਕੁੱਟ ਲੈਣੇ ਨੇ। ਬਾਕੀ ਕੁੰਡੇ ਸੋਟੇ ਦੇ ਨਾਲ ਜਿਹੜੀ ਚਟਨੀ ਬਣੀ ਹੁੰਦੀ ਹੈ ਬਹੁਤ ਹੀ ਟੇਸਟੀ ਹੁੰਦੀ ਹੈ, ਲਾਜਵਾਬ ਹੁੰਦੀ ਹੈ। ਬਾਕੀ ਜਿਹੜੇ ਹਰੇ ਚਨੇ ਦੀ ਚਟਨੀ ਹੈ, ਇਸ ਦੇ ਵਿੱਚ ਆਪਾਂ ਨੂੰ ਪਤਾ ਵੀ ਹਰੇ ਚਨੇ ਬਹੁਤ ਹੀ ਸਿਹਤ ਲਈ ਚੰਗੇ ਹੁੰਦੇ ਨੇ। ਹਰੇ ਚਨਿਆਂ ਦੇ ਵਿੱਚ ਜਿਹੜਾ ਪ੍ਰੋਟੀਨ ਆ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਵਾ ਤੇ ਇਸ ਦੇ ਵਿੱਚ ਸਾਰੇ ਪੌਸ਼ਟਿਕ ਤੱਤ ਜਿਹੜੇ ਮੌਜੂਦ ਹੁੰਦੇ ਆ। ਤੇ ਬਾਕੀ ਇਸ ਵਿੱਚ ਪ੍ਰੋਟੀਨ ਤੇ ਫਾਈਬਰ ਵੀ ਕਾਫੀ ਮਾਤਰਾ ਵਿੱਚ ਪਾਇਆ ਜਾਂਦਾ। ਫਾਈਬਰ ਜਿਹੜਾ ਪਾਚਨ ਕਿਰਿਆ ਨੂੰ ਸੁਧਾਰਦਾ ਤੇ ਕੈਲਸਟ੍ਰੋਲ ਨੂੰ ਵੀ ਘੱਟ ਕਰਦਾ ਵਾ। ਤੇ ਆਪਾਂ ਉਹ ਮਿਰਚਾਂ ਕੁੱਟ ਲਈਆਂ ਨੇ ਤੇ ਹੁਣ ਆਪਾਂ ਨਾਲ ਇਸ ਦੇ ਵਿੱਚ ਪਾ ਦੇਵਾਂਗੇ ਪਿਆਜ਼ ਤੇ ਨਾਲ ਨਾਲ ਆਪਾਂ ਇਸ ਦੇ ਹੋਰ ਗੁਣਾਂ ਬਾਰੇ ਵੀ ਗੱਲ ਕਰਦੇ ਜਾਵਾਂਗੇ। ਹਰੇ ਛੋਲਿਆਂ ਦੇ ਵਿੱਚ ਵਿਟਾਮਿਨ ਸੀ, ਈ, ਕੇ ਤੇ ਬਾਕੀ ਮੈਗਨੀਸ਼ੀਅਮ ਅਤੇ ਪੋਟਾਸ਼ੀਅਮ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਵਾ, ਜੋ ਕਿ ਆਪਣੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦੇ ਆ। ਇਹ ਐਂਟੀਆਕਸੀਡੈਂਟਸ ਨਾਲ ਵੀ ਭਰਪੂਰ ਹੁੰਦੇ ਆ, ਭਾਰ ਘਟਾਉਣ ਵਿੱਚ ਵੀ ਮਦਦ ਕਰਦੇ ਆ ਤੇ ਜਿਨ੍ਹਾਂ ਨੂੰ ਸ਼ੂਗਰ ਹੁੰਦੀ ਏ ਤੇ ਉਹਨਾਂ ਦੇ ਲਈ ਤਾਂ ਇਹ ਬਹੁਤ ਹੀ ਵਧੀਆ ਨੇ, ਸ਼ੂਗਰ ਕੰਟਰੋਲ 'ਚ ਰੱਖਦੇ ਨੇ। ਇਹਨਾਂ ਦਾ ਆਪਾਂ ਨਿਯਮਤ ਸੇਵਨ ਕਰਾਂਗੇ ਨਾ ਤੇ ਆਪਣੀ ਬਲੱਡ ਸ਼ੂਗਰ ਦੇ ਪੱਧਰ ਨੂੰ ਬਣਾਈ ਰੱਖਣ ਵਿੱਚ ਕਾਫੀ ਹੈਲਪ ਕਰਦੇ ਨੇ। ਸੋ ਇਹਨਾਂ ਨੂੰ ਵੱਧ ਤੋਂ ਵੱਧ ਤੁਸੀਂ ਕਿਸੇ ਵੀ ਰੂਪ 'ਚ ਖਾ ਸਕਦੇ ਹੋ, ਸਬਜ਼ੀ ਬਣਾ ਕੇ ਖਾ ਸਕਦੇ ਹੋ, ਚਟਨੀ ਖਾ ਸਕਦੇ ਹੋ। ਦਿਲ ਨੂੰ ਵੀ ਇਹ ਸਿਹਤਮੰਦ ਬਣਾਉਂਦਾ ਵਾ, ਕਾਫੀ ਤੰਦਰੁਸਤ ਰੱਖਣ ਦੇ ਵਿੱਚ ਸਹਾਈ ਹੁੰਦਾ ਹੈ। ਦਿਲ ਦੇ ਰੋਗ ਬਹੁਤ ਘੱਟ ਮਾਤਰਾ ਵਿੱਚ ਹੁੰਦੇ ਨੇ ਅਗਰ ਆਪਾਂ ਲਗਾਤਾਰ ਇਹਨਾਂ ਨੂੰ ਖਾਈਏ, ਖਾਸ ਕਰਕੇ ਜਦੋਂ ਇਹਨਾਂ ਦਾ ਮੌਸਮ ਹੁੰਦਾ ਉਦੋਂ ਤਾਂ ਸਾਨੂੰ ਇਹ ਵੱਧ ਤੋਂ ਵੱਧ ਖਾਣੇ ਚਾਹੀਦੇ ਆ। ਤੇ ਇਹਦੇ 'ਚ ਜਿਹੜੇ ਮੌਜੂਦ ਪੋਸ਼ਕ ਤੱਤ ਹੁੰਦੇ ਆ ਉਹ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦੇ ਤੇ ਇਨਫੈਕਸ਼ਨ ਨਾਲ ਲੜਨ 'ਚ ਮਦਦ ਕਰਦੇ ਆ। ਬਾਕੀ ਹਰੇ ਛੋਲਿਆਂ ਵਿੱਚ ਪ੍ਰੋਟੀਨ ਤੇ ਕਾਰਬੋਹਾਈਡਰੇਟ ਹੁੰਦੇ ਆ, ਜੋ ਸਾਡੇ ਸਰੀਰ ਨੂੰ ਵੀ ਜਿੰਨੀ ਕੁ ਵੀ ਊਰਜਾ ਚਾਹੀਦੀ ਹੁੰਦੀ ਆ ਉਹ ਪ੍ਰਦਾਨ ਕਰਦੇ ਆ, ਹੈ ਨਾ। ਤੇ ਬਾਕੀ ਇਹ ਪਾਚਨ ਕਿਰਿਆ ਵਿੱਚ ਸੁਧਾਰ ਕਰਦੇ ਆ, ਜਿਵੇਂ ਜਿਨ੍ਹਾਂ ਨੂੰ ਵੀ ਕਬਜ਼ ਵਗੈਰਾ ਰਹਿੰਦੀ ਏ ਉਹਨਾਂ ਨੂੰ ਵੀ ਇਹ ਕਾਫੀ ਹੈਲਪ ਕਰਦੇ ਨੇ। ਤੇ ਇੱਥੇ ਆਪਾਂ ਹਰੇ ਚਨੇ ਪਾ ਕੇ ਵੀ ਪੀਸ ਲਏ ਨੇ ਚੰਗੀ ਤਰ੍ਹਾਂ ਦੇ ਨਾਲ ਤੇ ਇਹਨਾਂ ਨੂੰ ਬਿਲਕੁਲ ਤੁਸੀਂ ਬਰੀਕ ਕਰ ਲੈਣਾ ਵਾ।
ਇੱਕਦਮ ਮਹੀਨ ਕਰ ਲੈਣਾ ਵੀ ਇਹ ਮੋਟੇ ਜਿਹੇ ਨਾ ਰਹਿਣ, ਨਹੀਂ ਤਾਂ ਫਿਰ ਇਹ ਇਹਨਾਂ ਨੂੰ ਖਾਣ ਦੇ ਵਿੱਚ ਟੇਸਟ ਨਹੀਂ ਆਊਗਾ। ਦੇਖੋ ਜੀ, ਆਪਣੇ ਤਕਰੀਬਨ ਆਪਾਂ ਜਿਹੜੇ ਹਰੇ ਚਨੇ ਬਿਲਕੁਲ ਆਪਾਂ ਬਰੀਕ ਕਰ ਲਏ ਨੇ ਤੇ ਚਟਨੀ ਇਹਨਾਂ ਦੀ ਬਣ ਚੁੱਕੀ ਏ। ਅਗਰ ਤੁਸੀਂ ਇਹਨੂੰ ਇਦਾਂ ਹੀ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ ਵੀ ਖਾ ਸਕਦੇ ਹੋ। ਮੈਂ ਇਹਨਾਂ ਦੇ ਵਿੱਚ ਦਹੀਂ ਪਾ ਕੇ ਵੀ ਬਣਾ ਰਹੀ ਹਾਂ, ਕਿਉਂਕਿ ਸਾਡੀ ਮਾਤਾ ਜੀ ਕਈ ਵਾਰ ਦਹੀਂ ਖਾਂਦੇ ਨੇ, ਕਈ ਵਾਰ ਨਹੀਂ ਵੀ ਖਾਂਦੇ। ਮੈਂ ਉਹਨਾਂ ਦੇ ਲਈ ਸਾਈਡ ਤੇ ਥੋੜ੍ਹੀ ਜਿਹੀ ਚਟਨੀ ਇਹ ਕੱਢ ਲਈ ਸੀ ਤੇ ਹੁਣ ਮੈਂ ਦਹੀਂ ਇਸ ਦੇ ਵਿੱਚ ਤਿੰਨ ਤੋਂ ਚਾਰ ਚਮਚ ਪਾਵਾਂਗੀ। ਪਹਿਲਾਂ ਮੈਂ ਦੋ ਕੁ ਚਮਚ ਦੇ ਕਰੀਬ ਪਾਤਾ ਤੇ ਦੋ ਕੁ ਚਮਚ ਦੇ ਕਰੀਬ ਬਚ ਗਿਆ ਸੀ, ਉਹ ਮੈਂ ਬਾਅਦ ਵਿੱਚ ਇਸ ਦੇ ਵਿੱਚ ਫਿਰ ਮਿਕਸ ਕਰ ਲਵਾਂਗੀ ਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ ਵਾ। ਤੇ ਜਿਹੜਾ ਦਹੀਂ ਬਚਿਆ ਸੀ ਆਪਾਂ ਉਹ ਵੀ ਇਸ ਦੇ ਵਿੱਚ ਪਾਤਾ ਤੇ ਚੰਗੀ ਤਰ੍ਹਾਂ ਦੇ ਨਾਲ ਹੁਣ ਮਿਕਸ ਕਰ ਲਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਅਤੇ ਲਾਜਵਾਬ ਚਟਨੀ ਬਣੀ ਸੀ। ਤੁਸੀਂ ਅਗਰ ਇਹ ਨਹੀਂ ਬਣਾ ਕੇ ਖਾਧੀ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਖਾਇਆ ਜੋ ਤੇ ਕਮੈਂਟ ਬਾਕਸ ਵਿੱਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੋ ਵੀ ਤੁਹਾਨੂੰ ਮੇਰੀ ਅੱਜ ਦੀ ਇਹ ਚਟਨੀ ਕਿਸ ਤਰ੍ਹਾਂ ਦੀ ਲੱਗੀ। ਤੇ ਅਗਰ ਤੁਸੀਂ ਬਣਾਓਗੇ ਤਾਂ ਤੁਸੀਂ ਮੈਨੂੰ ਰਿਵਿਊ ਜ਼ਰੂਰ ਦੇਣਾ। ਮਿਲਦੇ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।